ਕੈਨੇਡਾ ਵਿੱਚ ਵੱਖਵਾਦੀ ਅੰਦੋਲਨਾਂ ਤੇ ਉਹਨਾਂ ਦੀਆਂ ਵਿਦੇਸ਼ੀ ਸਰਗਰਮੀਆਂ ਨੂੰ ਲੈ ਕੇ ਇੱਕ ਵਾਰ ਫੇਰ ਰਾਸ਼ਟਰੀ ਏਕਤਾ ਉੱਤੇ ਸਵਾਲ ਖੜੇ ਹੋ ਰਹੇ ਨੇ। ਕੈਨੇਡਾ ਤੋਂ ਆਜ਼ਾਦੀ ਲਈ ਦਬਾਅ ਬਣਾਉਣ ਵਾਲੇ ਕੁਝ ਸਮੂਹਾਂ ਵੱਲੋਂ ਵਿਦੇਸ਼ੀ ਅਧਿਕਾਰੀਆਂ ਦੇ ਨਾਲ ਕੀਤੀਆਂ ਗੁਪਤ ਮੁਲਾਕਾਤਾਂ ਨੇ ਦੇਸ਼ ਧਰੋਹ ਅਤੇ ਰਾਸ਼ਟਰੀ ਸੁਰੱਖਿਆ ਸੰਬੰਧੀ ਚਿੰਤਾਵਾਂ ਨੂੰ ਜਨਮ ਦਿੱਤਾ ਹੈ। ਇਹ ਮਸਲਾ ਨਵਾਂ ਨਹੀਂ ਹੈ। ਉੱਨੀ ਸੌ ਪਚਾਨਵੇਂ ਦੇ ਕਿਊਬੈਕ ਜਨਮਤ ਸੰਗ੍ਰਹਿ ਤੋਂ ਪਹਿਲਾਂ ਹੀ ਆਜ਼ਾਦੀ ਅੰਦੋਲਨ ਦੇ ਨੇਤਾਵਾਂ ਦੇ ਵੱਲੋਂ ਵਿਦੇਸ਼ੀ ਸਰਕਾਰਾਂ ਦੇ ਨਾਲ ਸੰਪਰਕ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸਨ। ਉਸ ਸਮੇਂ ਕਿਊਬੈਕ ਦੇ ਪ੍ਰੀਮੀਅਰ ਜੈਕ ਪੈਰਿਸੋ ਦਾ ਫਰਾਂਸ ਦੌਰਾ ਅਤੇ ਪੈਰਿਸ ਦੇ ਮੇਅਰ ਵੱਲੋਂ ਉਹਨਾਂ ਦਾ ਇੱਕ ਰਾਸ਼ਟਰੀ ਨੇਤਾ ਵਾਂਗ ਸਵਾਗਤ ਕੀਤਾ ਜਾਣਾ ਅੰਗਰੇਜ਼ੀ ਬੋਲਣ ਵਾਲੇ ਕੈਨੇਡਾ ਵਿੱਚ ਨਾਰਾਜ਼ਗੀ ਦਾ ਕਾਰਨ ਬਣਿਆ ਸੀ। ਤਿੰਨ ਦਹਾਕਿਆਂ ਬਾਅਦ ਹੁਣ ਇੱਕ ਸਮਾਨ ਸਥਿਤੀ ਅਲਬਰਟਾ ਵਿੱਚ ਦੇਖੀ ਜਾ ਰਹੀ ਹੈ। ਅਲਬਰਟਾ ਦੇ ਕੁਝ ਵੱਖਵਾਦੀ ਕਾਰਕੁਨਾਂ ਵੱਲੋਂ ਅਮਰੀਕਾ ਦੀ ਗੁਪਤ ਫੇਰੀ ਅਤੇ ਉੱਥੇ ਹੀ ਅਧਿਕਾਰਾਂ ਨਾਲ ਸੰਪਰਕਾਂ ਦੀਆਂ ਰਿਪੋਰਟਾਂ ਸਾਹਮਣੇ ਆਉਣ ਤੋਂ ਬਾਅਦ ਇਹ ਬਹਿਸ ਮੁੜ ਛਿੜ ਗਈ ਹੈ ਕਿ ਕੀ ਵਿਦੇਸ਼ੀ ਦਖਲਅੰਦਾਜ਼ੀ ਕੈਨੇਡਾ ਦੀ ਘਰੇਲੂ ਏਕਤਾ ਦੇ ਲਈ ਖਤਰਾ ਬਣ ਸਕਦੀ ਹੈ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਐਬੀ ਨੇ ਇਸ ਮਾਮਲੇ ਉੱਤੇ ਕੜੀ ਪ੍ਰਤੀਕਿਰਿਆ ਦਿੰਦੇ ਹੋਏ ਕਿਹਾ ਕਿ ਕਿਸੇ ਵਿਦੇਸ਼ੀ ਦੇਸ਼ ਤੋਂ ਕੈਨੇਡਾ ਨੂੰ ਤੋੜਨ ਦੇ ਲਈ ਮਦਦ ਮੰਗਣਾ ਦੇਸ਼ ਧਰੋਹ ਦੇ ਸਮਾਨ ਹੈ।